ਹੈ, 85ਵਾਂ ਸਾਲ ਹੈ। ਆਹ ਦੁਨੀਆ ਦੇ ਵਿੱਚ ਘੱਲਾਂ ਦੇ ਮੇਲੇ ਦੀਆਂ ਗੱਲਾਂ ਹੁੰਦੀਆਂ, ਦੁਨੀਆ ਦੇ ਵਿੱਚ ਘੱਲਾਂ ਦੇ ਮੇਲੇ ਦੇ ਚਰਚੇ ਹੁੰਦੇ ਆ। ਸਲੀਣਾ ਪਿੰਡ ਹੈ, ਮੁੰਡਾ ਕਹਿੰਦੇ ਆਹ ਕੈਨੇਡਾ ਤੋਂ ਥੋੜੇ ਦਿਨ ਪਹਿਲਾਂ ਆਇਆ, ਪਰ ਦੂਸਰੇ ਪਾਸੇ ਇਲਾਕਾ ਸਰਦੂਲਗੜ੍ਹ ਦਾ ਆਹ ਫੱਕਰ ਝੰਡੇ ਵਾਲਾ ਕੈਨੇਡਾ ਵੀ ਤਕੜਾ ਖੇਡਿਆ। ਸੋਨੀ, ਸੋਨੀ, ਸੋਨੀ ਤੇ ਰੇਸ਼ਮ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ, ਭੱਜਦਿਆਂ ਨੂੰ ਇੱਕੋ ਜਿੰਨੇ।
ਸੋਨੀ, ਸੋਨੀ ਫੱਕਰ ਝੰਡੇ ਵਾਲਾ ਹੈ। ਇੰਦਰਪਾਲ ਨੇ ਕਹਿੰਦੇ ਕੁਲਵਿੰਦਰ, ਕੁਲਵਿੰਦਰ ਜਲਵੇੜੇ ਵਾਲਾ ਕਹਿੰਦੇ ਗੱਭਰੂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਲੈ ਵੀ ਸ਼ਰਮਾ ਜੀ, ਮੈਚ ਐਨ ਫਸਿਆ ਪਿਆ, ਮੈਚ ਕਹਿੰਦੇ ਪੂਰਾ ਫਸਿਆ ਪਿਆ, ਪਰ ਚਾਰ ਨੇ, ਚਾਰਾਂ ਦੇ ਵਿੱਚੋਂ ਸੱਤੂ ਖਡੂਰ ਸਾਹਿਬ, ਇੱਕ ਪਾਸੇ ਜਲਵੇੜਾ, ਆਹ ਜਲਵੇੜਾ ਤੇ ਖਡੂਰ ਸਾਹਿਬ, ਬੱਲੇ ਬੱਲੇ, ਅੱਤ ਸਿਰਾ ਐਂਡ, ਆਹ ਬੱਲੇ ਬੱਲੇ ਹੋ ਗਈ ਹੈ, ਆਹ ਬੱਲੇ ਬੱਲੇ।
ਬੱਲੇ। ਲੋਕ ਗੀਤਾਂ, ਲੋਕ ਕਹਿੰਦੇ ਬੋਲੀਆਂ ਦੇ ਵਿੱਚ ਚਰਚੇ ਹੋਏ ਆ, ਪਰ ਖੇਡ ਕਬੱਡੀ ਦੀ ਦੁਨੀਆ ਦੇ ਵਿੱਚ ਸੰਦੀਪ ਦਾ ਨਾਮ ਵੱਡਾ ਹੈ। ਔਰ ਕਹਿੰਦੇ ਦੇਖਾਂਗੇ ਆ ਦੋਦੇ ਵਾਲਾ ਟਰਨੈਡੋ ਕਬੱਡੀ ਦਾ, ਸ਼ਾਹਕੋਟ ਲਾਇਨਜ਼ ਵਾਲਿਆਂ ਨੂੰ ਮਾਣ ਹੈ, ਪਰ ਸੱਤੂ, ਸੱਤੂ ਖਡੂਰ ਸਾਹਿਬ, ਖਡੂਰ ਸਾਹਿਬੀਆ। ਆਓ ਵੇਖੋ ਸਾਹਮਣੇ, ਆਓ ਵੇਖੋ ਸਾਹਮਣੇ ਸਿੰਘ ਸਰਦਾਰ। ਵਾਹ ਓਏ ਖਡੂਰ ਵਾਲਿਆ, ਵਾਹ ਓਏ ਖਡੂਰ ਵਾਲਿਆ। ਆ ਮੁੰਡੇ
55,000 ਤੇ ਬੈਸਟਾਂ ਨੂੰ 31-31 ਹਜ਼ਾਰ ਦਾ ਜਾਣਾ ਹੈ। ਹਰਵਿੰਦਰ ਸੰਧੂ ਹੁਣੇ, ਸਾਡੇ ਬਲਕਰਨ ਸ਼ਾਹ ਹੁਣੇ ਸੱਦੇ ਦੇ ਰਿਹਾ ਹੈ। ਵੱਡਾ ਕਬੱਡੀ ਕੱਪ ਹੋਵੇਗਾ। ਜਾਂਗਪੁਰੀਆ ਵਿੱਕੀ, ਆਓ ਕਬੱਡੀ, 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 ਕਬੱਡੀ ਕਰਦਾ ਹੋਇਆ ਹੈ। ਪਰ ਕੌਣ ਬੱਲੇ ਬੱਲੇ ਕਰਾਵੇਗਾ? ਮੇਲਾ ਘੱਲ ਕਰਾਵੇਗਾ।
ਫੱਕਰ ਝੰਡੇ ਵਾਲਾ ਆਇਆ ਹੋਇਆ ਏ। ਓਏ ਸਰਦੂਲਗੜ੍ਹ ਦੇ ਇਲਾਕੇ ਤੋਂ ਸੋਨੀ।